ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਉਂ ਬਾਬਾ ਜੀ?
ਹਾਂਜੀ।
ਕਈ ਵਾਰੀ ਮੰਨ ਲਾ ਯਾਰ ਵੀ ਕਈ ਵੀਰੇ ਕੇਸ ਵੀ ਆ ਜਾਂਦੇ ਹੋਣੇ ਆ ਤੇਰੇ ਕੋਲੇ, ਵੀ ਜਿਵੇਂ ਕੋਈ ਬੰਦਾ ਬੇਹੋਸ਼ ਹੀ ਚੱਕ ਲਿਆਏ ਤੇ ਮਤਲਬ ਕਿ ਵੀ ਤੇਰਾ ਤਾਂ ਗਾਂਹ ਫਿਰ ਤੈਨੂੰ ਪਤਾ ਵੀ ਕਮਰ ਕਸੇ ਕਸੇ ਹੀ ਹੁੰਦੇ ਆ ਵੀ ਆਪਣਾ, ਹਨਾ?
ਉਹਦਾ ਤਾਂ ਸ਼ੇਰਾ ਮੈਨੂੰ ਪਤਾ, ਤੂੰ ਇਹਨੂੰ ਨਾ ਪੁੱਛ।
ਅੱਛਾ।
ਜਿਹੜੀ ਕਮਰ ਕਸੇ ਵਾਲੀ ਗੱਲ ਹੈ।
ਹਾਂ।
ਮੈਂ ਦੋ ਤਿੰਨ ਕੇਸ ਮੈਂ ਵੇਖੇ ਆ, ਮੈਂ ਇਹਦੇ ਨਾਲ ਜਾਂਦਾ ਰਿਹਾ।
ਅੱਛਾ।
ਜਿਹੜੇ ਜਮਾਂ ਨਹੀਂ ਬੋਲਦੇ, ਅੰਗ ਨਹੀਂ ਹਿਲਾਉਂਦੇ ਸੀ।
ਹਾਂ।
ਜਾ ਕੇ ਬਾਈ ਇਹਨੇ ਨਾ ਕਰਕੇ ਆਪਦੀ ਉੱਥੇ ਜੋਤ, ਤੇ ਮਾਰਿਆ ਜਲ ਦਾ ਛਿੱਟਾ, ਪਤਾ ਨਹੀਂ ਕੀ ਟੂਣਾ ਕੀਤਾ, ਕੀ ਜਾਦੂ ਪੜ੍ਹਿਆ।
ਹਾਂ। ਹਾਂ।
ਤੇ ਬੰਦਾ ਨਾਲ ਦੀ ਨਾਲ ਸਾਡੀ ਕਿੱਲ ਵਾਂਗੂ ਹੋ ਗਿਆ ਖੜ੍ਹਾ ਉੱਠ ਕੇ।
ਅੱਛਾ।
ਤੇ ਮੈਂ ਤਾਂ ਆਹ ਵੇਖ ਕੇ ਅਚਰਜ, ਮੈਂ ਤਾਂ ਉਹ ਪਹਿਲਾਂ ਮੈਂ ਵੀ ਨਹੀਂ ਮੰਨਦਾ ਸੀ।
ਹਾਂ।
ਤੇ ਆਪਣੇ ਪਿੰਡ ਦੇ ਵੀ ਆਂਦੇ, ਪਰ ਉਹ ਘਰ ਦਾ ਜੋਗੀ ਜੋਗ ਨਾ, ਮੈਂ ਤਾਂ ਬਥੇਰਾ ਫੱਟੇ ਤੇ ਆਹਨਾ ਹੁੰਦਾ ਵੀ ਇਹ ਪੂਰਨ ਗੁਰੂ ਆ ਗੁਰੂਓ।
ਹਾਂ। ਮੰਨ ਜੋ,
ਮੈਨੂੰ ਪਤਾ, ਮੰਨ ਜੋ। ਉਹ ਨਹੀਂ ਯਾਰ, ਇਹ ਜੀਤਾ ਹੀ ਆ ਨਾ। ਇਹ ਮੈਨੂੰ ਆਂਹਦਾ ਵੀ ਤੂੰ ਨਾ ਬਾਹਲਾ ਲੋਕਾਂ ਕੋਲੇ ਆਖਿਆ ਕਰ, ਇਹ ਲੋਕ ਆ ਨਾ, ਇਹਨਾਂ ਨੂੰ ਨਹੀਂ ਆਪਾਂ ਜਿਤਾ ਸਕਦੇ।
ਹਾਂ। ਸਹੀ ਗੱਲ ਆ।
ਠੀਕ ਹੈ ਨਾ, ਇਹ ਗੱਲ ਨਹੀਂ ਮੰਨਦੇ, ਪਰ ਮੈਂ ਮਾਸਟਰ ਜੀ, ਮੈਂ ਇਹ ਗੱਲ ਵੇਖੀ ਹੈ।
ਹਾਂਜੀ।
ਵੀ ਇਹ ਜੀਤਾ ਇੱਕ ਪੁੱਜੀ ਚੀਜ਼ ਹੈ।
ਆਪਾਂ ਨੂੰ ਤਾਂ ਪਤਾ ਨਾ ਮਸਲਾ ਵੀ ਮਰੇ ਪਏ ਬੰਦੇ ਜਾਨ ਕਿਹੜਾ ਨਾ ਪਾ ਦੇ।
ਪਾ ਦਿੰਦਾ, ਪਾ ਦਿੰਦਾ।
ਕਾਲੇ ਇਲਮ ਪੜ੍ਹਨੇ ਸਾਲੇ ਸੌਖੇ ਹੀ
ਯਾਰ, ਇੱਥੇ ਮੁਕਤਸਰ ਕੋਲ ਇੱਕ ਢਾਣੀ ਹੈ।
ਹਾਂ।
ਉਹਨਾਂ ਦੀ, ਉਹਦੇ ਘਰੋਂ ਸੀ ਆਪਣੇ ਦੇ, ਕਿਹਨਾਂ ਦੇ ਆਪਾਂ ਜਿਹੜੇ ਰਿਸ਼ਤੇਦਾਰ ਸੀ, ਨਾਂ ਨਾ ਲਈ।
ਅੱਛਾ, ਹਾਂ, ਹਾਂ, ਠੀਕ ਆ।
ਉਹਨਾਂ ਦੇ।
ਭੁੱਲ ਗਏ।
ਹਾਂ, ਤੇ ਇਹਨੇ ਉਹਨਾਂ ਦੀ ਉਹ ਬਹੂ ਗਈ ਸੀ ਰੁੱਸ ਕੇ।
ਅੱਛਾ।
ਇਹ ਆਂਹਦਾ ਮੈਂ ਬਾਈ ਆਂਹਦਾ ਕੋਈ ਗੱਲ ਨਹੀਂ, ਤੁਹਾਡੇ ਘਰੇ ਫਲਾਨਾ ਪ੍ਰੇਤ ਹੈ।
ਹਾਂ।
ਤੇ ਉਹਦਾ ਵਾਸਾ ਤੁਹਾਡੇ ਘਰੇ, ਆਪਾਂ ਆਹ ਕਰ ਦਿੰਨੇ ਆ।
ਅੱਛਾ।
ਤੇ ਤੁਹਾਡੀ ਮੈਂ ਕੁਛ ਨਹੀਂ ਲੈਣਾ ਤੁਹਾਡੇ ਤੋਂ। ਤੇ ਧੂਫ ਬੱਤੀ ਦਾ ਖਰਚਾ ਜਿਹੜਾ ਮੇਰੀ ਆ ਕੜਾਹੀ ਦੇਣੀ ਹੈ, ਉਹਦਾ ਖਰਚਾ ਤੇ ਹਫ਼ਤੇ ਦੇ ਅੰਦਰ ਅੰਦਰ ਆ ਜੂ।
ਹਾਂ।
ਬਾਈ ਇਹਨੇ ਪਤਾ ਨਹੀਂ ਕੀ ਕੀਤਾ।
ਅੱਛਾ।
30-35 ਮਿੰਟ ਬੈਠਾ ਰਿਹਾ ਜੋਤ ਲਾ ਕੇ।
ਹਾਂ।
ਆ ਲੋ ਵੀ ਅਸੀਂ ਚੱਲੇ। ਉਹ ਬੁੜ੍ਹੀ ਨੇ ਮੱਲੋ ਮੱਲੀ 500 ਰੁਪਈਆ ਇਹਦੀ ਜੇਬ 'ਚ ਪਾਤਾ।
ਅੱਛਾ।
ਵੀ ਜੇ ਸਾਡੇ ਚੱਲੇ ਸਾਡੀ ਨੂੰਹ ਘਰੇ ਆ ਜੇ।
ਹਾਂ, ਵੀ ਘਰ ਵਸਦਾ ਹੋ ਜੇ।
ਘਰ ਵਸਦਾ ਹੋ ਜੇ। ਤੇ ਅਸੀਂ ਬਾਬਾ ਜੀ ਆਪਦੇ ਮੂੰਹੋਂ ਮੰਗਿਆ ਜਿਹੜਾ ਤੁਸੀਂ ਆਖੋਗੇ ਉਹ ਤੁਹਾਨੂੰ। ਇਹ ਆਂਹਦਾ ਨਹੀਂ ਵੀ ਤੁਹਾਡਾ ਘਰ ਵਸੇ, ਦੂਜੀਆਂ ਗੱਲਾਂ ਬਾਅਦ ਚ।
ਹਾਂ। ਹਾਂ।
ਉਹ ਚੌਥੇ ਦਿਨ ਮਾਸਟਰ ਜੀ ਉਹਨਾਂ ਦੀ ਨੂੰਹ ਘਰੇ ਆ ਗਈ।
ਨੰਗੇ ਪੈਰੀਂ ਨੱਚਦੀ ਤੁਰੀ ਆਈ।
ਮੈਂ ਨਾ ਪੁੱਛ ਨਾ। ਅੱਛਾ, ਉਦੋਂ ਬਾਅਦ ਅਸੀਂ ਫੇਰ ਗਏ। ਫਿਰ ਉਹ ਬੁੜ੍ਹੀ ਨੇ ਜਿਹੜੀ ਉਹਨਾਂ ਦੇ ਘਰੇ ਕੁੜੀ ਰੁੱਸ ਕੇ ਗਈ ਸੀ, ਉਹਨੇ ਸਾਨੂੰ ਕਰਕੇ ਚਾਹ ਪਿਆਈ।
ਅੱਛਾ, ਉਸੇ ਨੇ ਜਿਹੜੀ ਰੁੱਸ ਕੇ ਗਈ ਸੀ?
ਉਸੇ ਨੇ। ਮੈਨੂੰ ਆਂਹਦਾ ਕਿਉਂ ਮੰਨਦਾ ਧਾਲੀਵਾਲ? ਮੈਂ ਮੰਨਦਾ ਬਈ।
ਐਵੇਂ ਕੌਣ ਮੰਨੇ
ਨਾ, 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 ਆਪਾਂ ਤਾਂ ਇਸ ਗੱਲ, ਕਿਉਂ ਬਾਬਾ ਜੀ, ਸਹੀ ਹੈ ਕਿ ਗਲਤ ਹੈ?
ਬਿਲਕੁਲ, ਬਿਲਕੁਲ।
ਜਦੋਂ ਯਾਰ ਬੀੜੀ ਲਾ ਕੇ ਅੰਤਰ ਧਿਆਨ ਹੋ ਜਾਂਦਾ ਨਾ, ਮੇਰਾ ਮਨ ਉਦੋਂ ਹੀ ਬੁੱਝ ਜਾਂਦਾ, ਲੈ ਵੀ ਹੁਣ ਠਾਊਗਾ ਮਰੇ ਪਏ ਬੰਦੇ ਨੂੰ ਕਿਸੇ ਨੇ।
ਮੈਂ ਨਾ ਪੁੱਛ ਨਾ। ਸਹੀ ਗੱਲ ਹੈ, ਸਹੀ ਗੱਲ।
ਹੈਂ? ਐਵੇਂ ਕੌਣ ਮੰਨੇ, ਇਹ ਤਾਂ ਗੱਲ ਤੇਰੀ ਸਹੀ ਹੈ ਵੀ ਘਰ ਦਾ ਜੋਗੀ ਜੋਗੜੇ ਵਾਲੀ ਗੱਲ ਹੈ।
ਜੋਗੀ ਸਾਧਾ।
ਤੇ ਕਲਾ ਤਾਂ ਬਹੁਤ ਹੈ ਬੰਦੇ 'ਚ।
ਬਹੁਤ, ਬਹੁਤ ਕਲਾ, ਬਹੁਤ ਕਲਾ। ਮੈਂ ਇਹਦੇ ਨਾਲ ਜਾਂਦਾ ਰਿਹਾ, ਇੱਥੇ ਜਾਂਦਾ ਰਿਹਾ, ਚੇਲੇ ਕਿੰਨੇ ਜਾਣਦੇ ਤੈਨੂੰ, ਲੰਗਿਆਂ ਨੇ ਜਾਂਦੇ ਰਹੇ ਆ। ਹੈਂ ਬਾਬਾ ਜੀ?
ਇਹ ਤਾਂ ਹੈ।
ਹਾਂ।
ਚਲੋ, ਹੁਣ ਅਗਲਾ ਵਿਸ਼ਾ ਕੋਈ ਤੋਰਦੇ ਹਾਂ ਹੋਰ।